ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਟਵੈਲਥ ਕਲਾਸ ਦੇ ਲਈ ਪੰਜਾਬੀ ਲਿਟਰੇਚਰ, ਪੰਜਾਬੀ ਇਲੈਕਟਿੱਵ ਆਪ ਬੀਤੀਆਂ, ਜਿਹੜੀ ਤੁਹਾਡੀ ਪਾਠ ਪੁਸਤਕ ਹੈ ਆਪ ਬੀਤੀਆਂ, ਉਹਦੇ ਵਿੱਚੋਂ, ਹਾਂਜੀ, ਉਸ ਦੇ ਵਿੱਚੋਂ ਪ੍ਰੋਫੈਸਰ ਸਾਹਿਬ ਸਿੰਘ ਦੀ ਜਿਹੜੀ ਕਿ ਸਵੈ ਜੀਵਨੀ ਦੇ ਵਿੱਚੋਂ ਲਿਆ ਗਿਆ ਅੰਸ਼, ਸਵੈ ਜੀਵਨੀ ਹੈਗੀ ਉਹਨਾਂ ਦੀ ਮੇਰੀ ਜੀਵਨ ਕਹਾਣੀ, ਇਸ ਦੇ ਵਿੱਚੋਂ ਧੂੜ ਭਰੇ ਰਾਹ, ਧੂੜ ਭਰੇ ਰਾਹ ਜਿਹੜਾ ਸਵੈ ਜੀਵਨੀ ਅੰਸ਼ ਲਿਆ ਗਿਆ, ਇਸ ਦੇ ਆਪਾਂ ਕੁਐਸਚਨ ਆਨਸਰ ਕਰਾਂਗੇ। ਸ਼ਾਰਟ ਐਂਡ ਆਬਜੈਕਟਿਵ ਟਾਈਪ ਤੇ ਤੁਹਾਡੇ ਜਿਹੜੇ ਕਿ ਕੁਐਸਚਨ ਆਨਸਰ ਲੌਂਗ ਨੇ, ਠੀਕ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਸਟੂਡੈਂਟਸ, ਆਪਾਂ ਜਿਹੜੇ ਪਹਿਲੀਆਂ ਟੂ ਤੁਹਾਡੀਆਂ ਸਵੈ ਆਪ ਬੀਤੀਆਂ ਨੇ ਉਹ ਆਪਾਂ ਅਪਲੋਡ ਕਰ ਚੁੱਕੇ ਹਾਂ। ਤੁਹਾਡੇ ਚੌਦਾਂ ਦੇ ਚੌਦਾਂ ਆਪਾਂ ਜਿਹੜੇ ਕਿ ਇਹ ਬੁੱਕਸ ਦੇ ਵਿੱਚ ਜਿਹੜੀਆਂ ਆਪ ਬੀਤੀਆਂ ਦੇ ਵਿੱਚ ਹੈਗੀਆਂ ਨੇ ਤੁਹਾਡੇ ਪਾਠ ਪੁਸਤਕ ਦੇ ਵਿੱਚ ਦਿੱਤੇ ਹੋਏ ਚੈਪਟਰਸ ਦੇ ਸਾਰੇ ਕਰਾਂਗੇ। ਹਾਂਜੀ, ਇਸ ਦੇ ਵਿੱਚ ਆਪਾਂ ਥਰਡ ਕਰ ਰਹੇ ਹਾਂ ਪ੍ਰੋਫੈਸਰ ਸਾਹਿਬ ਸਿੰਘ। ਇਹਨਾਂ ਦਾ ਟਾਈਮ ਟਾਈਮ ਪੀਰੀਅਡ ਅਠਾਰਾਂ ਸੌ ਬਾਨਵੇਂ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ, ਠੀਕ ਹੈ। ਤੁਸੀਂ ਜਨਮ ਸਥਾਨ ਪਿੰਡ ਫਤਿਹਵਾਲੀ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਦੇ ਵਿੱਚ ਹੈ। ਵਿੱਦਿਆ ਬੀ ਏ ਤੇ ਡੀ ਲਿਟ। ਬਾਕੀ ਤੁਸੀਂ ਇਹ ਰਚਨਾਵਾਂ ਇਹਨਾਂ ਦੀ ਇੱਕ ਵਾਰ ਜਸਟ ਰੀਡ ਕਰ ਲੈਣਾ। ਤੇ ਪ੍ਰਿੰਸੀਪਲ ਸਾਹਿਬ ਸਿੰਘ ਦੀ ਸਵੈ ਜੀਵਨੀ ਹੈਗੀ ਹੈ ਮੇਰੀ ਜੀਵਨ ਕਹਾਣੀ, ਮੇਰੀ ਜੀਵਨ ਕਹਾਣੀ, ਉਸ ਦੇ ਵਿੱਚੋਂ ਤੁਹਾਡਾ ਸਵੈ ਜੀਵਨੀ ਜਿਹੜਾ ਅੰਸ਼ ਇਸ ਪੁਸਤ ਆਪਣੇ ਤੁਹਾਡੇ ਸਿਲੇਬਸ ਦੇ ਵਿੱਚ ਹੈਗਾ, ਉਹ ਹੈਗਾ ਧੂੜ ਭਰੇ ਰਾਹ, ਠੀਕ ਹੈ, ਧੂੜ ਭਰੇ ਰਾਹ। ਤੇ ਕੇ ਦੇ ਯਾਦ ਰੱਖਣਾ, ਪ੍ਰੋਫੈਸਰ ਪ੍ਰੀਤਮ ਸਿੰਘ ਦੇ ਇਸ ਸਵੈ ਜੀਵਨੀ ਬਾਰੇ ਇਸ ਦੇ ਆਰੰਭ ਵਿੱਚ ਲਿਖੇ ਗਏ ਸ਼ਬਦਾਂ ਵਿੱਚੋਂ ਇੱਕ ਟੁੱਕ ਧਿਆਨ ਜੋ ਧਿਆਨ ਦੇਣ ਯੋਗ ਹੈ, ਉਹ ਕੀ ਹੈ? ਇਹ ਰਚਨਾ ਜ਼ਿੰਦਗੀ ਦੇ ਧੂੜ ਭਰੇ ਰਾਹਾਂ ਉੱਤੇ ਤੁਰਦੇ ਇੱਕ ਸਧਾਰਨ ਰਾਹੀ ਦੀ ਨਿੱਜੀ ਤੇ ਨਿਰਸ਼ਿੰਗਾਰ ਯਾਦਦਾਸ਼ਤ ਹੈ, ਇਸ ਲਈ ਇਸ ਦਾ ਵੱਖਰਾ ਹੀ ਰੰਗ ਤੇ ਵੱਖਰਾ ਹੀ ਮੁੱਲ ਹੈ। ਹਾਂਜੀ, ਇਸ ਦੇ ਆਪਾਂ ਕਰਦੇ ਹਾਂ ਪਹਿਲਾਂ ਆਬਜੈਕਟਿਵ ਟਾਈਪ ਕੁਐਸਚਨ ਆਨਸਰ, ਵਸਤੂਨਿਸ਼ਠ ਪ੍ਰਸ਼ਨ। ਹਾਂਜੀ, ਆਪ ਬੀਤੀਆਂ ਪੁਸਤਕ ਵਿੱਚ ਦਰਜ ਧੂੜ ਭਰੇ ਰਾਹ ਸਵੈ ਜੀਵਨੀ ਅੰਸ਼ ਕਿਸ ਕਿਸ ਲੇਖਕ ਦੀ ਰਚਨਾ? ਹਾਂਜੀ, ਕਿਸ ਲੇਖਕ ਦੀ ਰਚਨਾ? ਤਾਂ ਪ੍ਰਿੰਸੀਪਲ ਸਾਹਿਬ ਸਿੰਘ, ਸਾਹਿਬ ਸਿੰਘ। ਪ੍ਰਿੰਸੀਪਲ ਤੁਸੀਂ ਸ਼ਾਰਟ 'ਚ ਵੀ ਪਾ ਸਕਦੇ ਹੋ ਤੇ ਫੁੱਲ ਕੰਪਲੀਟ ਵੀ ਇਹਦੇ ਸਪੈਲਿੰਗ ਲਿਖ ਸਕਦੇ ਹੋ। ਨੈਕਸਟ ਹੈਗਾ, ਹਾਸ਼ਮ ਸ਼ਾਹ ਦੇ ਪੁੱਤਰ ਦਾ ਕੀ ਨਾਂ ਸੀ? ਤਾਂ ਹਾਸ਼ਮ ਸ਼ਾਹ ਦੇ ਪੁੱਤਰ ਦਾ ਕੀ ਨਾਂ ਸੀ? ਤਾਂ ਹਾਸ਼ਮ ਸ਼ਾਹ ਦੇ ਪੁੱਤਰ ਦਾ ਨਾਂ ਸੀ ਮੀਆਂ ਹਯਾਤ ਖਾਂ, ਮੀਆਂ ਹਯਾਤ ਖਾਂ। ਤੇ ਹਾਸ਼ਮ ਸ਼ਾਹ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦਾ ਪ੍ਰਸਿੱਧ ਕਵੀ ਸੀ। ਤੇ ਹਾਸ਼ਮ ਸ਼ਾਹ ਜਿਹੜਾ ਕਿ ਰਹਿਣ ਵਾਲਾ ਸੀ ਜਗਦੇਵ ਕਲਾਂ ਦਾ, ਠੀਕ ਹੈ। ਤੇ ਹਾਸ਼ਮ ਨੇ ਸੱਸੀ ਲਿਖੀ ਆ ਕਿੱਸਾ ਕਾਵਿ ਦੇ ਵਿੱਚ। ਨੈਕਸਟ ਹੈਗਾ ਉਦਲੇਕਸ ਉਕਲੇਕਸ ਉਕਲੇਦਸ ਉਕਲੇਦਸ ਕਿਹੜੀਆਂ ਸ਼੍ਰੇਣੀ ਵਿੱਚ ਪੜ੍ਹੀ ਜਾਂਦੀ ਸੀ, ਪੜ੍ਹਾਈ ਜਾਂਦੀ ਸੀ? ਤਾਂ ਉਕਲੇਦਸ ਕਿਹੜੀਆਂ ਸ਼੍ਰੇਣੀਆਂ ਕਲਾਸਾਂ ਵਿੱਚ ਪੜ੍ਹਾਈ ਜਾਂਦੀ ਸੀ? ਤਾਂ ਮਿਡਲ ਵਿੱਚ, ਮਿਡਲ ਦੀਆਂ ਕਲਾਸਾਂ ਵਿੱਚ, ਮਿਡਲ ਵਿੱਚ, ਮਿਡਲ ਵਿੱਚ ਉਕਲੇਦਸ ਮਿਡਲ ਵਿੱਚ ਪੜ੍ਹਾਈ ਜਾਂਦੀ ਸੀ। ਅੱਗੇ ਸਹੀ ਗਲਤ ਨੇ। ਸਹੀ ਗਲਤ ਵਿੱਚ ਫੋਰਥ, ਪਸਰੂਰ ਸ਼ਹਿਰ ਵਿੱਚ ਬਹੁਤੀ ਵਸੋਂ ਕੱਕੇ ਜਾਈ ਮੁਸਲਮਾਨਾਂ ਦੀ ਸੀ। ਤਾਂ ਇਹ ਸਹੀ ਹੈ ਜਾਂ ਗਲਤ ਆ? ਤਾਂ ਇਹ ਸਹੀ ਹੈ। ਪਸਰੂਰ ਸ਼ਹਿਰ ਵਿੱਚ ਬਹੁਤੀ ਵਸੋਂ ਕੱਕੇ ਜਾਈ ਮੁਸਲਮਾਨਾਂ ਦੀ ਸੀ। ਨੈਕਸਟ ਹੈਗਾ ਫਿਫਥ ਕੁਐਸਚਨ, ਪ੍ਰਿੰਸੀਪਲ ਸਾਹਿਬ ਸਿੰਘ ਨੂੰ ਛੇਵੀਂ ਜਮਾਤ ਵਿੱਚ ਬਾਠਾਂ ਵਾਲੇ ਦੇ ਸਕੂਲ ਵਿੱਚ ਦਾਖਲ ਕਰਾਇਆ ਗਿਆ ਸੀ। ਹਾਂਜੀ, ਤਾਂ ਇਹ ਗਲਤ ਹੈ। ਛੇਵੀਂ ਜਮਾਤ ਵਿੱਚ ਇਸ ਸਕੂਲ ਦੇ ਵਿੱਚ ਦਾਖਲ ਨਹੀਂ ਕਰਵਾਇਆ ਗਿਆ ਸੀ। ਸਿਕਸਥ ਹੈ, ਪੰਡਿਤ ਵਿਤਸਤਾ ਪ੍ਰਸਾਦ ਨੇ ਕਾਲਜ ਦੀ ਪੜ੍ਹਾਈ ਸਮੇਂ ਸਾਹਿਬ ਸਿੰਘ ਦੀ ਬਹੁਤ ਮਦਦ ਕੀਤੀ। ਤਾਂ ਇਹ ਦੱਸਣਾ ਕਿ ਇਹ ਸਹੀ ਹੈ ਜਾਂ ਗਲਤ ਹੈ। ਤਾਂ ਤਾਂ ਇਹ ਸਹੀ ਹੈ। ਤੇ ਅੱਗੇ ਹੈਗਾ ਖਾਲੀ ਸਥਾਨ। ਡੈਸ਼ ਵਿੱਚ ਸਾਹਿਬ ਸਿੰਘ ਦਾ ਵਿਆਹ ਹੋਇਆ ਸੀ। ਤਾਂ ਕਿੰਨਵੀਂ ਈਸਵੀ ਦੇ ਵਿੱਚ ਹੋਇਆ ਸੀ? ਕਿੰਨੀ ਈਸਵੀ ਸੀ? ਉੱਨੀ ਸੌ ਪੰਜ 'ਚ, ਉੱਨੀ ਸੌ ਪੰਜ ਈਸਵੀ ਵਿੱਚ ਸਾਹਿਬ ਸਿੰਘ ਦਾ ਵਿਆਹ ਹੋਇਆ ਸੀ। ਅੱਗੇ ਖਾਲੀ ਸਥਾਨ ਹੈ, ਹਾਈ ਸਕੂਲ ਡੈਸ਼ ਆ ਕੇ ਸਾਹਿਬ ਸਿੰਘ ਨੂੰ ਵਰਜਿਸ਼ ਕਰਨ ਦਾ ਸ਼ੌਂਕ ਪੈ ਗਿਆ। ਤਾਂ high school Pasrur, high school Pasrur ਵਿੱਚ ਆ ਕੇ ਪ੍ਰਿੰਸੀਪਲ ਸਾਹਿਬ ਸਿੰਘ ਨੂੰ ਵਰਜਿਸ਼ ਕਰਨ ਦਾ ਸ਼ੌਂਕ ਪੈ ਗਿਆ। ਹਾਂਜੀ, ਅੱਗੇ ਐਮ ਸੀ ਕਿਊਜ਼ ਨੇ। ਇੰਸਪੈਕਟਰ ਨੇ ਸਾਹਿਬ ਪ੍ਰੋਫੈਸਰ ਜਾਂ ਪ੍ਰਿੰਸੀਪਲ ਸਾਹਿਬ ਸਿੰਘ ਨੂੰ ਸ਼ਾਬਾਸ਼ ਕਿਉਂ ਦਿੱਤੀ? ਤਾਂ ਸ਼ਾਬਾਸ਼ ਕਿਉਂ ਦਿੱਤੀ ਸੀ? ਇਹਦਾ ਆਨਸਰ ਆ ਜਾਊਗਾ ਬੀ ਆਪਸ਼ਨ ਸੈਕਿੰਡ, ਉਸ ਦੁਆਰਾ ਸੁਣਾਏ ਪਹਾੜੇ ਸੁਣ ਕੇ। ਉਸ ਦੁਆਰਾ ਸੁਣਾਏ ਪਹਾੜੇ ਸੁਣ ਕੇ, ਮਤਲਬ ਕਿ ਪ੍ਰਿੰਸ ਇੰਸਪੈਕਟਰ ਨੇ ਪ੍ਰਿੰਸੀਪਲ ਸਾਹਿਬ ਸਿੰਘ ਤੋਂ ਪਹਾੜੇ ਸੁਣੇ ਸੀ, ਤਾਂ ਉਹਨਾਂ ਨੇ ਪਹਾੜੇ ਸੁਣਾਏ, ਪਹਾੜੇ ਸੁਣਾਉਣ ਕਰਕੇ ਉਹਨਾਂ ਨੂੰ ਸ਼ਾਬਾਸ਼ ਦਿੱਤੀ ਗਈ।
ਅੱਗੇ ਹੈਗਾ ਐਮ ਸੀ ਕਿਊਜ਼, ਸਾਡੇ ਦੇਸ਼ ਦਾ ਅਖਾਣ ਹੈ ਚੋਰੀ ਯਾਰੀ ਚਾਕਰੀ ਡੈਸ਼। ਇਹਦਾ ਆਨਸਰ ਹੈ ਫੋਰਥ, ਬਾਝ ਦੁਸ਼ਮਣਾ ਨਹੀਂ। ਚੋਰੀ ਯਾਰੀ ਚਾਕਰੀ ਬਾਝ ਦੁਸ਼ਮਣਾ ਨਹੀਂ। ਹਾਂਜੀ, ਅੱਗੇ ਹੈਗੇ ਨੇ ਤੁਹਾਡੇ ਕੁਐਸਚਨ ਆਨਸਰ, ਹੁਣ ਆਪਾਂ ਇਹਨਾਂ ਦੇ ਆਨਸਰ ਕਰਦੇ ਹਾਂ। ਫਾਈਵ ਨੇ। ਹਾਂਜੀ, ਕੁਐਸਚਨ ਹੈ, ਪ੍ਰਿੰਸੀਪਲ ਸਾਹਿਬ ਸਿੰਘ ਦੇ ਸਵੈ ਜੀਵਨੀ ਅੰਸ਼ ਧੂੜ ਭਰੇ ਰਾਹ ਵਿੱਚੋਂ ਉਸ ਸਮੇਂ ਦੀ ਸਕੂਲੀ ਸਿੱਖਿਆ ਬਾਰੇ ਜੋ ਜਾਣਕਾਰੀ ਮਿਲਦੀ ਹੈ, ਉਹਨੂੰ ਆਪਣੇ ਸ਼ਬਦਾਂ ਵਿੱਚ ਲਿਖਣਾ। ਹਾਂਜੀ, ਪ੍ਰਿੰਸੀਪਲ ਸਾਹਿਬ ਸਿੰਘ ਦੇ ਸਵੈ ਜੀਵਨੀ ਅੰਸ਼ ਧੂੜ ਭਰੇ ਰਾਹ ਦੇ ਵਿੱਚ ਆਪਾਂ ਨੂੰ ਉਸ ਸਮੇਂ ਦੀ ਜਿਹੜੀ ਸਕੂਲੀ ਸਿੱਖਿਆ ਸੀ, ਉਹ ਕਿਵੇਂ ਦੀ ਸੀ, ਉਹਦੇ ਬਾਰੇ ਆਪਾਂ ਨੂੰ ਕੀ ਜਾਣਕਾਰੀ ਮਿਲਦੀ ਹੈ ਇਸ ਸਵੈ ਜੀਵਨੀ ਅੰਸ਼ ਦੇ ਵਿੱਚੋਂ, ਤਾਂ ਆਪਾਂ ਨੇ ਉਹ ਦੱਸਣਾ। ਹਾਂਜੀ, ਧੂੜ ਭਰੇ ਰਾਹ ਸਿਰਲੇਖ ਹੇਠ ਪ੍ਰਿੰਸੀਪਲ ਸਾਹਿਬ ਸਿੰਘ ਦੇ ਸਵੈ ਜੀਵਨੀ ਅੰਸ਼ ਵਿੱਚੋਂ ਉਸ ਸਮੇਂ ਦੀ ਸਕੂਲੀ ਸਿੱਖਿਆ ਬਾਰੇ ਅੰਸ਼ਕ ਆਪਾਂ ਨੂੰ ਵੇਰਵੇ ਮਿਲਦੇ ਨੇ। ਪਹਿਲੀ ਗੱਲ ਤਾਂ ਇਹ ਆ ਕਿ ਉਸ ਸਮੇਂ ਸਕੂਲਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਸੀ, ਠੀਕ ਹੈ। ਜਿਵੇਂ ਅੱਜ ਕੱਲ੍ਹ ਸਕੂਲਾਂ ਦੀ ਗਿਣਤੀ ਬਹੁਤ ਜ਼ਿਆਦਾ ਆ, ਉਸ ਸਮੇਂ ਸਕੂਲਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਸੀ। ਬੱਚੇ ਨੂੰ ਆਮ ਤੌਰ 'ਤੇ ਪਿੰਡ ਵਿੱਚ ਹੀ ਕਿਸੇ ਮੀਆਂ ਆਦਿ ਕੋਲ ਪੜ੍ਹਨ ਪਾ ਦਿੱਤਾ ਜਾਂਦਾ ਸੀ। ਮਤਲਬ ਕਿ ਪਿੰਡ ਦੇ ਵਿੱਚ ਕੋਈ ਵੀ ਜਿਹੜਾ ਧਾਰਮਿਕ ਆਗੂ ਹੁੰਦੇ ਸੀ, ਜਿਵੇਂ ਪਾਠਸ਼ਾਲਾ ਦੇ ਵਿੱਚ, ਠੀਕ ਹੈ, ਅਤੇ ਮਸਜਿਦਾਂ ਦੇ ਵਿੱਚ ਐਵੇਂ ਪੜ੍ਹਨ ਲਈ ਭੇਜ ਦਿੰਦੇ ਸੀ। ਕਿਸੇ ਵੀ ਮੀਆਂ ਕੋਲ ਪੜ੍ਹਨ ਲਈ ਪਾ ਦਿੱਤਾ ਜਾਂਦਾ ਸੀ ਅਤੇ ਬੱਚੇ ਨੂੰ ਮੀਆਂ ਕੋਲ ਪੜ੍ਹਨ ਲਈ ਪਾ ਦਿੱਤਾ ਜਾਂਦਾ ਸੀ। ਅਤੇ ਸਾਹਿਬ ਸਿੰਘ ਨੂੰ ਵੀ ਉਸਦੇ ਪਿਤਾ ਨੇ ਜਿਹੜੇ ਕਿ ਪਿੰਡ ਦੇ ਵਿੱਚ ਹੀ ਮੀਆਂ ਹਯਾਤ ਸ਼ਾਹ, ਮੀਆਂ ਹਯਾਤ ਸ਼ਾਹ ਕੌਣ ਸੀ? ਹਾਸ਼ਮ ਸ਼ਾਹ ਦਾ ਬੇਟਾ ਸੀ, ਠੀਕ ਹੈ, ਉਹਦੇ ਕੋਲ ਲਈ ਪੜ੍ਹਨ ਪਾ ਦਿੱਤਾ ਸੀ ਅਤੇ ਲਗਾ ਦਿੱਤਾ ਸੀ। ਅਤੇ ਉਸੇ ਵੇਲੇ ਪ੍ਰਾਇਮਰੀ ਸਕੂਲ ਵੀ ਨਾ ਮਾਤਰ ਹੁੰਦੇ ਸੀ, ਮਤਲਬ ਕਿ ਜਿਹੜੇ ਪ੍ਰਾਇਮਰੀ ਸਕੂਲ ਹੁੰਦੇ ਸੀ ਉਹ ਵੀ ਨਾ ਮਾਤਰ ਹੀ ਹੁੰਦੇ ਸੀ। ਪਿੰਡਾਂ ਤੋਂ ਦੂਰ ਵੱਡੇ ਵੱਡੇ ਕਸਬਿਆਂ, ਸ਼ਹਿਰਾਂ ਵਿੱਚ ਹੁੰਦੇ ਸੀ। ਮਤਲਬ ਕਿ ਜਿਹੜੇ ਪ੍ਰਾਇਮਰੀ ਸਕੂਲ ਨੇ, ਜਿਵੇਂ ਅੱਜ ਕੱਲ੍ਹ ਜਿਹੜੇ ਕਿ ਸੈਕੰਡਰੀ ਸਕੂਲ ਨੇ, ਉਹ ਮਤਲਬ ਕਿ ਇਹ ਦੂਰ ਏਰੀਏ ਦੇ ਵਿੱਚ ਹੁੰਦੇ ਨੇ ਜਾਂ ਆਪਾਂ ਕਹਿ ਸਕਦੇ ਵੀ ਸ਼ਹਿਰਾਂ ਵਿੱਚ ਹੁੰਦੇ ਨੇ, ਤਾਂ ਐਵੇਂ ਪਹਿਲਾਂ ਪ੍ਰਾਇਮਰੀ ਸਕੂਲ ਹੁੰਦੇ ਸੀ। ਪ੍ਰਾਇਮਰੀ ਸਕੂਲ ਵੀ ਵੱਡੇ ਵੱਡੇ ਕਸਬਿਆਂ ਜਾਂ ਸ਼ਹਿਰਾਂ ਵਿੱਚ ਹੁੰਦੇ ਸੀ। ਅਤੇ ਪ੍ਰਾਇਮਰੀ ਸਿੱਖਿਆ ਦੇ ਮੁੱਢਲੇ ਸਾਲਾਂ ਵਿੱਚ ਵਿੱਚ ਹੀ ਇੰਸਪੈਕਟਰ ਵਿਦਿਆਰਥੀਆਂ ਦਾ ਇਮਤਿਹਾਨ ਲੈਣ ਆਇਆ ਕਰਦੇ ਸੀ। ਮਤਲਬ ਕਿ ਬੱਚਿਆਂ ਦਾ ਜਿਹੜਾ ਇਮਤਿਹਾਨ ਹੁੰਦਾ ਸੀ, ਐਗਜ਼ਾਮ ਹੁੰਦੇ ਸੀ ਪ੍ਰਾਇਮਰੀ ਸਿੱਖਿਆ ਦੇ, ਉਹ ਇੰਸਪੈਕਟਰ ਲੈਣ ਆਇਆ ਕਰਦੇ ਸੀ। ਅਤੇ ਇਸ ਉਦੇਸ਼ ਦੀ ਪੂਰਤੀ ਲਈ ਉਹ ਸੈਂਟਰ ਸਕੂਲ ਵਿੱਚ ਨੇੜਲੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਇਕੱਠੇ ਕਰਵਾ ਲੈਂਦੇ ਸੀ। ਜਿਵੇਂ ਅੱਜ ਕੱਲ੍ਹ ਜਿਹੜੇ ਕਿ ਜਿਵੇਂ ਏਟਥ ਕਲਾਸ ਦੇ ਪੇਪਰ ਹੁੰਦੇ ਨੇ, ਟੈਂਥ ਦੇ ਹੁੰਦੇ ਨੇ, ਹੈ ਨਾ, ਇੱਕ ਜਗ੍ਹਾ 'ਤੇ ਸੈਂਟਰ ਹੁੰਦਾ ਉਹਨਾਂ ਦਾ, ਤਾਂ ਐਵੇਂ ਉਹ ਕਰਦੇ ਸੀ ਵੀ ਇੱਕ ਜਗ੍ਹਾ 'ਤੇ ਬੱਚਿਆਂ ਨੂੰ ਇੱਕ ਸੈਂਟਰ ਬਣਾ ਲੈਂਦੇ ਸੀ ਕੋਈ ਸਕੂਲ, ਉਸ ਜਗ੍ਹਾ 'ਤੇ ਬਾਕੀ ਬੱਚਿਆਂ ਨੂੰ ਇਕੱਠੇ ਕਰ ਲੈਂਦੇ ਸੀ। ਅਤੇ ਉਹਨਾਂ ਦੀ ਮੌਖਿਕ, ਮੌਖਿਕ ਹੋ ਗਿਆ ਔਰਲ, ਔਰਲ ਹੀ ਇਗਜ਼ਾਮ ਹੁੰਦੇ ਸੀ, ਠੀਕ ਆ, ਔਰਲ ਇਗਜ਼ਾਮ ਲਏ ਜਾਂਦੇ ਸੀ, ਮੌਖਿਕ ਹੀ ਪ੍ਰੀਖਿਆ ਹੁੰਦੀ ਸੀ। ਮਿਡਲ ਸਕੂਲ ਵੀ ਪਿੰਡਾਂ ਤੋਂ ਬਹੁਤ ਦੂਰ ਹੁੰਦੇ ਸੀ। ਪਹਿਲਾਂ ਤਾਂ ਪ੍ਰਾਇਮਰੀ ਸਕੂਲ ਵੀ ਕਾਫੀ ਦੂਰ ਹੁੰਦੇ ਸੀ, ਫਿਰ ਮਿਡਲ ਸਕੂਲ ਵੀ ਕਾ ਪਿੰਡਾਂ ਤੋਂ ਬਹੁਤ ਦੂਰ ਹੁੰਦੇ ਸੀ। ਮਿਡਲ ਦੀਆਂ ਜਮਾਤਾਂ ਵਿੱਚ ਰੇਖਾ ਗਣਿਤ ਪੜ੍ਹਾਇਆ ਜਾਂਦਾ ਸੀ। ਮਿਡਲ ਦੀਆਂ ਜਮਾਤਾਂ ਵਿੱਚ ਕੀ ਪੜ੍ਹਾਇਆ ਜਾਂਦਾ ਸੀ? ਰੇਖਾ ਗਣਿਤ।
ਅਤੇ ਮਿਹਨਤੀ ਵਿਦਿਆਰਥੀਆਂ ਦੀ ਅਧਿਆਪਕ ਖੁਦ ਬੜੀ ਮਦਦ ਕਰਦੇ ਸੀ। ਮਤਲਬ ਕਿ ਜਿਹੜੇ ਸਟੂਡੈਂਟਸ ਹ ਵਧੀਆ ਮਿਹਨਤ ਕਰਦੇ ਸੀ, ਠੀਕ ਹੈ, ਉਹਨਾਂ ਦੀ ਜਿਹੜੀ ਕਿ ਹੈਲਪ ਕਰਦੇ ਸੀ ਟੀਚਰਸ। ਅਤੇ ਲੇਖਕ ਦੀ ਵਧੀਆ ਕਾਰਗੁਜ਼ਾਰੀ ਨੂੰ ਦੇਖ ਕੇ ਪੰਡਿਤ ਸ਼ਿਵ ਦਿਆਲ ਜੀ ਨੇ ਲੇਖਕ ਨੂੰ ਸੰਬੜਿਆਲ ਸਕੂਲ ਦੇ ਵਿਦਿਆਰਥੀਆਂ ਦੀਆਂ ਲਿਖੀਆਂ ਕਾਪੀਆਂ ਲਿਆ ਕੇ ਹੋਰ ਮਿਹਨਤ ਕਰਨ ਲਈ ਪ੍ਰੇਰਿਆ। ਮਤਲਬ ਕਿ ਜਿਹੜਾ ਕਿ ਲੇਖਕ ਨੂੰ ਵੀ ਉਹਦੀ ਵਧੀਆ ਕਾਰਗੁਜ਼ਾਰੀ ਦੇਖ ਕੇ ਪੰਡਿਤ ਸ਼ਿਵ ਦਿਆਲ ਨੇ ਉਹਨੂੰ ਸ਼ੰਮ ਸੰਬੜਿਆਲ ਸਕੂਲ ਸੀ ਜਿਹੜਾ, ਉੱਥੋਂ ਦੇ ਜਿਹੜੇ ਵਿਦਿਆਰਥੀ ਸੀ ਹੋਣਹਾਰ, ਉਹਨਾਂ ਦੀਆਂ ਨੋਟਬੁੱਕਸ ਲਿਆ ਕੇ ਜਿਹੜੇ ਕਿ ਉਹਨੂੰ ਹੋਰ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ, ਠੀਕ ਹੈ, ਮੋਟੀਵੇਟ ਕੀਤਾ। ਅਤੇ ਉਦੋਂ ਜਿਹੜੇ ਹਾਈ ਸਕੂਲ ਸੀ, ਉਹ ਪੂਰੇ ਜ਼ਿਲ੍ਹੇ ਵਿੱਚ ਤਿੰਨ ਜਾਂ ਚਾਰ ਹੁੰਦੇ ਸੀ। ਜਿਵੇਂ ਆਪਾਂ ਕਹਿ ਸਕਦੇ ਜਿਵੇਂ ਮੈਰੀਟੋਰੀਅਸ ਸਕੂਲ ਨੇ, ਹੈ ਨਾ, ਐਵੇਂ ਮਤਲਬ ਕਿ ਜ਼ਿਲ੍ਹੇ ਦੇ ਵਿੱਚ ਤਿੰਨ ਜਾਂ ਚਾਰ ਸਕੂਲ ਹੀ ਹੁੰਦੇ ਸੀ ਹਾਈ ਸਕੂਲ, ਅਤੇ ਇਹ ਸਕੂਲ ਸਰਕਾਰੀ ਹੁੰਦੇ ਸੀ ਜਾਂ ਈਸਾਈਆਂ ਦੇ। ਹਾਈ ਸਕੂਲ ਵਿੱਚ ਦਾਖਲਾ ਹੋਣ ਤੋਂ ਬਾਅਦ ਪਹਿਲੇ ਦੋ ਸਾਲ ਸਿਰਫ ਅੰਗਰੇਜ਼ੀ ਹੀ ਪੜ੍ਹਨੀ ਪੈਂਦੀ ਸੀ। ਮਤਲਬ ਕਿ ਜਦੋਂ ਜਦੋਂ ਬੱਚੇ ਦੀ ਹਾਈ ਸਕੂਲ ਦੇ ਵਿੱਚ ਐਡਮਿਸ਼ਨ ਹੋ ਜਾਂਦੀ ਸੀ, ਤਾਂ ਪਹਿਲੇ ਦੋ ਸਾਲ ਉਹਨੂੰ ਅੰਗਰੇਜ਼ੀ ਹੀ ਪੜ੍ਹਾਈ ਜਾਂਦੀ ਸੀ। ਜੂਨੀਅਰ ਸਪੈਸ਼ਲ ਅਤੇ ਸੀਨੀਅਰ ਸਪੈਸ਼ਲ ਵਿੱਚ ਪਹਿਲੇ ਦਰਜੇ 'ਤੇ ਆਉਣ ਵਾਲੇ ਨੂੰ ਫਿਰ ਵਜ਼ੀਫਾ ਮਿਲਦਾ ਸੀ। ਉਸ ਵੇਲੇ ਦੇ ਸਕੂਲ ਅਧਿਆਪਕਾਂ ਦਾ ਆਪਣੇ ਹੋਣਹਾਰ ਵਿਦਿਆਰਥੀਆਂ ਨਾਲ ਬੜਾ ਮੋਹ ਹੁੰਦਾ ਸੀ। ਇਸ ਗੱਲ ਦਾ ਆਪਾਂ ਨੂੰ ਪ੍ਰਮਾਣ ਕਾਜੀ ਜਲਾਲੁਦੀਨ, ਠੀਕ ਹੈ, ਕਾਜੀ ਜਲਾਲੁਦੀਨ ਵੱਲੋਂ ਲੇਖਕ ਦੇ ਪਿਤਾ ਨੂੰ ਲੇਖਕ ਨੂੰ ਹੋਰ ਪੜ੍ਹਾਉਣ ਲਈ ਪ੍ਰੇਰਿਤ ਕਰਨ ਤੋਂ ਮਿਲਦੀ ਹੈ, ਠੀਕ ਹੈ। ਇਸੇ ਤਰੀਕੇ ਨਾਲ ਪੰਡਿਤ ਸ਼ਿਵਦਿਆਲ, ਪੰਡਿਤ ਵਿਸਤਾ ਪ੍ਰਸਾਦ ਅਤੇ ਸਰਦਾਰ ਪ੍ਰਗਟ ਸਿੰਘ, ਇਹਨਾਂ ਨੇ ਇਹਨਾਂ ਦਾ ਵਿਦਿਆਰਥੀਆਂ ਨਾਲ ਬੜਾ ਜ਼ਿਆਦਾ ਪਿਆਰ ਸੀ, ਮੋਹ ਸੀ ਅਤੇ ਇਹਨਾਂ ਨੇ ਬੱਚਿਆਂ ਨੂੰ ਅੱਗੇ ਪੜ੍ਹਨ ਲਈ ਉਤਸ਼ਾਹਿਤ ਕਰਦੇ ਰਹਿੰਦੇ ਸੀ, ਠੀਕ ਹੈ। ਅਤੇ ਬਾਕੀ ਤੁਸੀਂ ਇਹਦੇ ਵਿੱਚ ਇਹ ਵੀ ਐਡ ਕਰ ਸਕਦੇ ਹੋ ਕਿ ਸਕੂਲਾਂ ਵਿੱਚ ਉਰਦੂ, ਫਾਰਸੀ, ਸੰਸਕ੍ਰਿਤ ਅਤੇ ਅੰਗਰੇਜ਼ੀ ਪੜ੍ਹਾਈ ਜਾਂਦੀ ਸੀ, ਠੀਕ ਹੈ। ਅਤੇ ਛੇਵੀਂ, ਸੱਤਵੀਂ, ਸਿਕਸਥ, ਸੈਵਨਥ ਅਤੇ ਏਟਥ ਦੇ ਵਿੱਚ ਉਕਲੇ ਉਕਲੇਦਸ ਮਿਡਲ ਦੇ ਵਿੱਚ ਪੜ੍ਹਾਈ ਜਾਂਦੀ ਸੀ, ਠੀਕ ਹੈ। ਅਤੇ ਅੱਠਵੀਂ ਦੇ ਵਿੱਚੋਂ ਜਿਹੜੇ ਚੰਗੇ ਨੰਬਰ ਲੈਂਦਾ ਸੀ, ਉਹਨੂੰ ਚਾਰ ਰੁਪਏ ਵਜ਼ੀਫਾ ਮਿਲਦਾ ਸੀ, ਫੋਰ ਚਾਰ ਰੁਪਏ ਅੱਠਵੀਂ ਦੇ ਵਿੱਚੋਂ, ਠੀਕ ਹੈ। ਅਤੇ ਚੰਗੇ ਨੰਬਰ ਲੈਣ ਵਾਲੇ ਨੂੰ, ਜਿਹੜੇ ਅੱਠਵੀਂ ਦੇ ਵਿੱਚੋਂ ਫਸਟ ਆਉਂਦਾ ਸੀ, ਉਹਨੂੰ ਛੇ ਰੁਪਏ। ਹਾਈ ਸਕੂਲ ਦੇ ਵਿੱਚ ਆਪਣੇ ਹੋਏਗੀ, ਠੀਕ ਹੈ। ਹਾਂਜੀ, ਸੈਕਿੰਡ ਕੁਐਸਚਨ ਆ, ਪ੍ਰਿੰਸੀਪਲ ਸਾਹਿਬ ਸਿੰਘ ਨੂੰ ਵਿਦਿਆਰਥੀ ਜੀਵਨ ਵਿੱਚ ਕਿਸ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ? ਹਾਂਜੀ, ਪ੍ਰਿੰਸੀਪਲ ਸਾਹਿਬ ਸਿੰਘ ਨੂੰ ਆਪਣੇ ਵਿਦਿਆਰਥੀ ਜੀਵਨ ਵਿੱਚ ਜ਼ਿਆਦਾਤਰ ਆਰਥਿਕ, ਇਕਨੋਮਿਕਲ ਜਿਹੜੀ ਮੁਸ਼ਕਲਾਂ ਸੀ, ਪ੍ਰੋਬਲਮ ਸੀ, ਉਹਨਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੇ ਪਰਿਵਾਰ ਦੀ ਆਰਥਿਕ ਹਾਲਤ ਕੋਈ ਜ਼ਿਆਦਾ ਚੰਗੀ ਨਹੀਂ ਸੀ। ਵਿਦਿਆਰਥੀ ਸਾਹਿਬ ਸਿੰਘ ਬੜਾ ਮਿਹਨਤੀ ਅਤੇ ਹੋਣਹਾਰ ਸੀ, ਠੀਕ ਹੈ, ਅਤੇ ਉਹ ਮਿਡਲ ਵਿੱਚ ਪੂਰੇ ਰਾਵਲਪਿੰਡੀ ਡਿਵੀਜ਼ਨ ਦੇ ਵਿੱਚੋਂ ਪਹਿਲੇ ਦਰਜੇ 'ਤੇ ਆਏ ਸੀ। ਮਤਲਬ ਕਿ ਮਿਡਲ ਦੇ ਵਿੱਚ ਜਿਹੜੀ ਐਗਜ਼ਾਮ ਹੋਏ ਸੀ, ਉਹਨਾਂ ਦੇ ਵਿੱਚੋਂ ਡਿਵੀ ਰਾਵਲਪਿੰਡੀ ਡਿਵੀਜ਼ਨ ਦੇ ਵਿੱਚੋਂ ਪਹਿਲੇ ਦਰਜੇ ਦੇ ਵਿੱਚ ਪਾਸ ਕੀਤੀ ਸੀ ਪ੍ਰਿੰਸੀਪਲ ਸਾਹਿਬ ਸਿੰਘ ਨੇ।
ਤੇ ਉਹਨਾਂ ਨੂੰ ਛੇ ਰੁਪਏ ਵਜ਼ੀਫਾ ਮਿਲਿਆ ਸੀ। ਆਪਾਂ ਨੇ ਹੁਣੇ ਡਿਸਕਸ ਕੀਤਾ ਨਾ, ਤੁਹਾਨੂੰ ਦੱਸਿਆ ਕਿ ਵੀ ਜਿਹੜਾ ਅੱਠਵੀਂ ਦੇ ਵਿੱਚੋਂ ਫਸਟ ਆਉਂਦਾ ਸੀ, ਉਹਨੂੰ ਛੇ ਰੁਪਏ ਮਿਲਦੇ ਸੀ ਵਜ਼ੀਫਾ, ਤੇ ਜਿਹੜਾ ਬੱਚਾ ਮਹੀਨਾ ਛੇ ਰੁਪਏ, ਤੇ ਜਿਹੜਾ ਬੱਚਾ ਚੰਗੇ ਨੰਬਰ ਲੈਂਦਾ ਸੀ, ਉਹਨੂੰ ਚਾਰ ਰੁਪਏ ਮਹੀਨਾ ਮਿਲਦਾ ਸੀ, ਠੀਕ ਹੈ, ਵਜ਼ੀਫਾ। ਤੇ ਪ੍ਰਿੰਸੀਪਲ ਸਾਹਿਬ ਸਿੰਘ ਨੇ ਆਪਣਾ ਦਸਵੀਂ ਜਮਾਤ ਦਾ ਦਾਖਲਾ ਭੇਜਣ ਤੇ ਆਪਣੀ ਭੂਆ ਕੋਲੋਂ ਪੈਸੇ ਲਏ ਸੀ, ਜਿਹੜਾ ਉਸ ਦੀ ਭੂਆ ਨੇ ਆਪਣੀਆਂ ਟੂਮਾਂ ਗਹਿਣੇ ਰੱਖ ਕੇ ਉਹਨੂੰ ਪੈਸੇ ਦਿੱਤੇ ਸੀ। ਤੇ ਉਸ ਦੀ ਕਾਲਜ ਦੇ ਵਿੱਚ ਪੜ੍ਹਨ ਦੀ ਹੈਸੀਅਤ ਨਹੀਂ ਸੀ ਤੇ ਉਹ ਨੌਕਰੀ ਲੱਗ ਗਿਆ ਸੀ, ਤੇ ਉਹ ਪਰ ਉਹ ਆਪਣੀ ਕਾਲਜ ਦੀ ਪੜ੍ਹਾਈ ਪੜ੍ਹਨ ਦੀ ਸੱਦਤ ਨੂੰ ਤਿਆਗ ਨਾ ਸਕਿਆ। ਮਤਲਬ ਕਿ ਜਿਹੜੀ ਉਹਦੇ ਮਨ ਦੇ ਵਿੱਚ ਲਗਨ ਸੀ, ਬੇਸ਼ੱਕ ਉਹ ਨੌਕਰੀ 'ਤੇ ਵੀ ਲੱਗ ਗਿਆ ਸੀ, ਬਟ ਫਿਰ ਵੀ ਉਹਨੂੰ ਐਂ ਲੱਗਦਾ ਸੀ ਕਿ ਉਹਨੂੰ ਕਾਲਜ ਦੀ ਪੜ੍ਹਾਈ ਜ਼ਰੂਰ ਕਰਨੀ ਉਹਨੇ। ਤੇ ਪ੍ਰਿੰਸੀਪਲ ਸਾਹਿਬ ਸਿੰਘ ਨੇ ਦਿਆਲ ਸਿੰਘ ਹਾਈ ਸਕੂਲ ਦੇ ਅਧਿਆਪਕ ਪੰਡਿਤ ਬਿਤਸਤਾ ਪ੍ਰਸਾਦ ਨੂੰ ਚਿੱਠੀ ਲਿਖ ਕੇ ਇਹ ਆਪਣੀ ਇਹ ਇੱਛਾ ਦੱਸੀ ਵੀ ਉਹਨਾਂ ਨੇ ਅੱਗੇ ਕਾਲਜ ਦੇ ਵਿੱਚ ਪੜ੍ਹਨਾ, ਤੇ ਉਹਨਾਂ ਨੇ ਉਸਦੀ ਪੜ੍ਹਾਈ ਦਾ ਪ੍ਰਬੰਧ ਆਪਣੇ ਜ਼ਿੰਮੇ ਲਿਆ ਤੇ ਉਸਨੂੰ ਆਪਣੇ ਕੋਲ ਲਾਹੌਰ ਬੁਲਾ ਲਿਆ। ਤੇ ਉਸਨੂੰ ਆਪਣੀ ਨੌਕਰੀ ਛੱਡਣ ਦਾ ਬਹੁਤ ਦੁੱਖ ਸੀ, ਫਿਰ ਉਹਨਾਂ ਨੂੰ ਨੌਕਰੀ ਛੱਡਣੀ ਪਈ, ਠੀਕ ਹੈ। ਲੇਖਕ ਜਦੋਂ ਪੰਡਤ ਜੀ ਕੋਲ ਪਹੁੰਚਿਆ ਤਾਂ ਉਸ ਕੋਲ ਕੋਈ ਸਮਾਨ ਨਹੀਂ ਸੀ। ਉਹਨਾਂ ਨੇ ਉਸਨੂੰ ਅਗਲੇ ਦਿਨ ਆਉਣ ਵਾਸਤੇ ਕਿਹਾ ਤਾਂ ਕਿ ਉਹ ਉਸਦੇ ਲਈ ਕੱਪੜੇ ਤਿਆਰ ਕਰਵਾ ਸਕਣ। ਉਹ ਜਦੋਂ ਕਾਲਜ ਦਾਖਲ ਹੋਇਆ ਤਾਂ ਉੱਥੇ ਉਸਦਾ ਮੇਲ ਵਧਾਈ ਚੀਮੇ ਦੇ ਮੁੰਡੇ ਹਜ਼ਾਰਾ ਸਿੰਘ ਨਾਲ ਹੋਇਆ। ਉਹ ਚੰਗੇ ਸੌਖੇ ਘਰ ਦਾ ਮੁੰਡਾ ਸੀ ਤੇ ਉਸਨੇ ਸਾਹਿਬ ਸਿੰਘ ਨੂੰ ਤਾਨਾ ਮਾਰਿਆ ਕਿ ਉਹ ਦਸ ਸਾਲ ਇੱਕ ਕੋਟ ਨਾਲ ਗੁਜ਼ਾਰਦਾ ਹੈ ਤੇ ਕਾਲਜ ਦੇ ਮੁੰਡੇ ਦਿਨ ਵਿੱਚ ਦਸ ਵਾਰੀ ਕੋਟ ਬਦਲਦੇ ਨੇ। ਸਾਹਿਬ ਸਿੰਘ ਨੇ ਉੱਤਰ ਦਿੱਤਾ ਕਿ ਉਹ ਕਾਲਜ ਪੜ੍ਹਨ ਆਇਆ, ਕੋਟ ਪਾਉਣ ਦੀ ਜਾਂਚ ਸਿੱਖਣ ਨਹੀਂ ਆਇਆ। ਤੇ ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਪ੍ਰਿੰਸੀਪਲ ਸਾਹਿਬ ਸਿੰਘ ਨੂੰ ਆਪਣੇ ਵਿਦਿਆਰਥੀ ਜੀਵਨ ਦੇ ਵਿੱਚ ਕਾਫੀ ਜ਼ਿਆਦਾ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅੱਗੇ ਹੈਗਾ ਕੁਐਸਚਨ ਥਰਡ, ਪ੍ਰਿੰਸੀਪਲ ਸਾਹਿਬ ਸਿੰਘ ਨੇ ਡਾਕਖਾਨੇ ਦੀ ਨੌਕਰੀ ਕਿਉਂ ਛੱਡ ਦਿੱਤੀ? ਨੌਕਰੀ ਛੱਡਣ ਉਪਰੰਤ ਉਸਨੇ ਕੀ ਕੰਮ ਕੀਤਾ? ਹਾਂਜੀ, ਪ੍ਰਿੰਸੀਪਲ ਸਾਹਿਬ ਸਿੰਘ ਦਾ ਪਰਿਵਾਰ ਭਾਰੇ ਕਰਜ਼ੇ ਦੇ ਭਾਰ ਹੇਠ ਸੀ। ਉਸ ਦੀ ਸਾਰੇ ਮਹੀਨੇ ਦੀ ਤਨਖਾਹ ਕੇਵਲ ਸੂਦ ਲਈ ਵੀ ਪੂਰੀ ਨਹੀਂ ਸੀ। ਸੂਦ ਭਾਵ ਕਿ ਵਿਆਜ, ਠੀਕ ਹੈ, ਵੀ ਜਿੰਨਾ ਉਹਨਾਂ ਨੇ ਕਰਜ਼ਾ ਲਿਆ ਹੋਇਆ ਸੀ, ਉਹਦਾ ਜਿਹੜਾ ਵਿਆਜ ਸੀ, ਉਹਦੇ ਲਈ ਵੀ ਉਹਦੀ ਪੇ ਜ਼ਿਆਦਾ ਪੇ ਉਨੀ ਨਹੀਂ ਸੀ। ਮਤਲਬ ਕਿ ਜਿੰਨਾ ਉਹਨਾਂ ਨੂੰ ਸਪੋਜ਼ ਉਹਦੀ ਪੇ ਹੈਗੀ ਸੀ ਦਸ ਰੁਪਏ, ਤਾਂ ਉਹਨਾਂ ਨੂੰ ਦਸ ਗਿਆਰਾਂ ਬਾਰਾਂ ਰੁਪਏ ਜਿਹੜੇ ਕਿ ਕਰਜ਼ਾ ਹੁੰਦਾ ਸੀ। ਮਤਲਬ ਕਿ ਕਰਜ਼ੇ ਦਾ ਵਿਆਜ ਵੀ ਨਹੀਂ ਪੂਰਾ ਹੋ ਰਿਹਾ ਸੀ, ਠੀਕ ਆ। ਸੂਦ ਹੋ ਗਿਆ ਵਿਆਜ, ਵਿਆਜ ਵੀ ਨਹੀਂ ਸੀ ਪੂਰਾ ਹੋ ਰਿਹਾ ਕਰਜ਼ੇ ਦਾ। ਤੇ ਇਸ ਤਰ੍ਹਾਂ ਲੇਖਕ ਦੀ ਕਮਾਈ ਤਾਂ ਭੰਗ ਦੇ ਭਾੜੇ ਜਾ ਰਹੀ ਸੀ। ਜੇਕਰ ਲੇਖਕ ਇਹੀ ਨੌਕਰੀ ਕਰਦਾ ਰਿਹਾ ਤਾਂ ਪਿਛਲਾ ਕਰਜ਼ਾ ਜਿਉਂ ਦਾ ਤਿਉਂ ਹੀ ਉਹਨਾਂ ਦੇ ਸਿਰ 'ਤੇ ਰਹਿਣਾ ਸੀ, ਕਿਉਂਕਿ ਉਹਦੇ ਨਾਲ ਤਾਂ ਮਸਾਂ ਵਿਆਜ ਹੀ ਪੂਰਾ ਹੋ ਰਿਹਾ ਸੀ, ਤਾਂ ਜਿਹੜਾ ਕਰਜ਼ਾ ਸੀ ਉਹ ਤਾਂ ਉਵੇਂ ਖੜ੍ਹਿਆ ਸੀ, ਤੇ ਅਗਾਂਹ ਟੱਬਰ ਦੇ ਵਧਣ ਦੇ ਨਾਲ ਕਰਜ਼ਾ ਵੀ ਹੋਰ ਵੱਧਦਾ ਜਾਣਾ ਸੀ। ਪਰ ਜੇਕਰ ਲੇਖਕ ਬੀ ਏ ਪਾਸ ਕਰ ਲੈਂਦਾ ਤਾਂ ਇਹ ਸਾਰਾ ਕਰਜ਼ਾ ਸਿਰੋਂ ਲਹਿਣ ਦੀ ਸੰਭਾਵਨਾ ਹੋ ਸ ਹੋ ਜਾਂਦੀ ਹੈ। ਇਸ ਲਈ ਪ੍ਰਿੰਸੀਪਲ ਸਾਹਿਬ ਸਿੰਘ ਨੇ ਡਾਕਖਾਨੇ ਨੌਕਰੀ ਛੱਡ ਕੇ ਕਾਲਜ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ, ਤਾਂ ਕਿ ਬੀ ਏ ਦੇ ਵਿੱਚ ਬੀ ਏ ਕਰਕੇ ਫਿਰ ਅੱਗੇ ਵਧੀਆ ਨੌਕਰੀ ਲੱਗ ਕੇ ਆਪਣਾ ਪਰਿਵਾਰ ਦਾ ਜਿਹੜੇ ਕਿ ਕਰਜ਼ਾ ਉਤਾਰ ਸਕੇ ਤੇ ਪਰਿਵਾਰ ਦਾ ਜਿਹੜੇ ਕਿ ਦੇਖਭਾਲ ਕਰ ਸਕੇ। ਅੱਗੇ ਹੈਗਾ ਫੋਰਥ ਕੁਐਸਚਨ, ਪ੍ਰਿੰਸੀਪਲ ਸਾਹਿਬ ਸਿੰਘ ਨੂੰ ਅੱਗੇ ਵਧਣ ਦੀ ਪ੍ਰੇਰਨਾ ਕਿੱਥੋਂ ਕਿੱਥੋਂ ਮਿਲਦੀ ਰਹੀ ਤੇ ਇਹ ਧੂੜ ਭਰੇ ਰਾਹ ਦੇ ਆਧਾਰ 'ਤੇ ਦੱਸਣਾ ਪਾਠ ਦੇ। ਹਾਂਜੀ, ਪ੍ਰਿੰਸੀਪਲ ਸਾਹਿਬ ਸਿੰਘ ਨੂੰ ਕਈ ਪਾਸਿਓਂ ਅੱਗੇ ਵਧਣ ਦੀ ਪ੍ਰੇਰਨਾ ਮਿਲਦੀ ਰਹੀ, ਮੋਟੀਵੇਸ਼ਨ ਮਿਲਦੀ ਰਹੀ। ਅਜੇ ਉਹ ਪਹਿਲੀ ਜਮਾਤ ਦੇ ਵਿੱਚ ਹੀ ਸੀ ਜਦ ਇੰਸਪੈਕਟਰ ਇਮਤਿਹਾਨ ਲੈਣ ਆਇਆ ਤਾਂ ਲੇਖਕ ਪਾਸੋਂ ਤਿੰਨ ਦਾ ਪਹਾੜਾ ਸੁਣਿਆ, ਮਤਲਬ ਕਿ ਇੰਸਪੈਕਟਰ ਨੇ ਲੇਖਕ ਤੋਂ ਥ੍ਰੀ ਦਾ ਟੇਬਲ ਸੁਣਿਆ, ਤਿੰਨ ਦਾ ਪਹਾੜਾ ਸੁਣਿਆ ਤਾਂ ਬਹੁਤ ਖੁਸ਼ ਹੋਇਆ। ਹੈੱਡਮਾਸਟਰ ਸਾਰਿਆਂ ਦੇ ਸਾਹਮਣੇ ਉਹਨੂੰ ਸ਼ਾਬਾਸ਼ ਦਿੱਤੀ ਅਤੇ ਸਕੂਲ ਦੇ ਹੈੱਡਮਾਸਟਰ ਕਾਜੀ ਜਲਾਲੂਦੀਨ ਜੀ ਕਦੇ-ਕਦੇ ਲੇਖਕ ਦੇ ਪਿਤਾ ਨੂੰ ਮਿਲਦੇ ਤਾਂ ਲੇਖਕ ਸੰਬੰਧੀ ਇਹੀ ਪ੍ਰੇਰਨਾ ਕਰਦੇ ਕਿ ਉਸਨੂੰ ਪ੍ਰਾਇਮਰੀ ਤੋਂ ਬਾਅਦ ਮਿਡਲ ਦੇ ਵਿੱਚ ਜ਼ਰੂਰ ਪੜ੍ਹਨ ਲਾਇਆ ਜਾਵੇ। ਤਾਂ ਪੰਡਿਤ ਸ਼ਿਵ ਦਿਆਲ ਪਾਸੋਂ ਵੀ ਲੇਖਕ ਨੂੰ ਅੱਗੇ ਵਧਣ ਦੀ ਪ੍ਰੇਰਨਾ ਮਿਲਦੀ ਰਹੀ ਅਤੇ ਜਦ ਉਹਨਾਂ ਇੱਕ ਟੈਕਸਟ ਟੈਸਟ ਦੌਰਾਨ ਦੇਖਿਆ ਕਿ ਲੇਖਕ ਅਲਫ ਬੇ ਆਦਿ ਅੱਖਰਾਂ ਨੂੰ ਘੋਟਾ ਲਾਉਣ ਦੀ ਥਾਂ ਸਭ ਕੁਝ ਸਮਝ ਕੇ ਸੁਣਾਉਂਦਾ, ਤਾਂ ਪੰਡਿਤ ਸ਼ਿਵ ਦਿਆਲ ਜੀ ਬਹੁਤ ਖੁਸ਼ ਹੋਏ। ਉਹਨਾਂ ਹੁਸ਼ਿਆਰ ਵਿਦਿਆਰਥੀਆਂ ਦੀਆਂ ਕਾਪੀਆਂ ਲਿਆ ਕੇ ਲੇਖਕ ਨੂੰ ਮਿਹਨਤ ਕਰਨ ਲਈ ਹੋਰ ਜ਼ਿਆਦਾ ਪ੍ਰੇਰਿਤ ਕੀਤਾ ਅਤੇ ਮਿਡਲ ਦਾ ਨਤੀਜਾ ਨਿਕਲਿਆ ਤਾਂ ਲੇਖਕ ਰਾਵਲਪਿੰਡੀ ਡਿਵੀਜ਼ਨ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਇਆ ਅਤੇ ਉਹਨੂੰ ਛੇ ਰੁਪਏ ਮਹੀਨਾ ਵਜ਼ੀਫਾ ਮਿਲ ਗਿਆ। ਨੌਵੀਂ ਜਮਾਤ ਵਿੱਚ ਫਾਰਸੀ ਥਾਂ 'ਤੇ ਸੰਸਕ੍ਰਿਤ ਪੜ੍ਹਨ ਤੋਂ ਲੇਖਕ ਨੂੰ ਕਈਆਂ ਨੇ ਰੋਕਿਆ, ਪਰ ਲੇਖਕ ਦੇ ਮਨ ਵਿੱਚ ਸੰਸਕ੍ਰਿਤ ਪੜ੍ਹਨ ਦੀ ਲਗਨ ਸੀ ਅਤੇ ਉਹ ਸੰਸਕ੍ਰਿਤ ਪੜ੍ਹਾਉਣ ਵਾਲੇ ਪੰਡਿਤ ਜੀ ਨੂੰ ਮਿਲਿਆ ਅਤੇ ਉਹਨਾਂ ਲੇਖਕ ਦਾ ਹੌਸਲਾ ਵਧਾਇਆ ਅਤੇ ਪਹਿਲੇ ਹੀ ਤਿਮਾਹੀ ਇਮਤਿਹਾਨ ਵਿੱਚ ਲੇਖਕ ਆਪਣੀ ਜਮਾਤ ਦੇ ਵਿੱਚੋਂ ਪਹਿਲੇ ਨੰਬਰ 'ਤੇ ਆ ਗਿਆ। ਅਤੇ ਜਦ ਲੇਖਕ ਦੇ ਮਨ ਦੇ ਵਿੱਚ ਕਾਲਜ ਦੀ ਪੜ੍ਹਾਈ ਦੀ ਲਗਨ ਪੈਦਾ ਹੋਈ ਤਾਂ ਉਸਨੇ ਆਪਣੇ ਸਕੂਲ ਅਧਿਆਪਕ ਪੰਡਿਤ ਬਿਸਤਾ ਪ੍ਰਸਾਦ ਨੂੰ ਚਿੱਠੀ ਲਿਖੀ ਤਾਂ ਲੇਖਕ ਨੂੰ ਜਵਾਬ ਦਿੱਤਾ। ਉਹਨਾਂ ਨੇ ਅੱਗੇ ਤੋਂ ਆਨਸਰ ਕੀਤਾ ਕਿ ਉਹ ਕਾਲਜ ਦੀ ਪੜ੍ਹਾਈ ਦਾ ਪੂਰਾ ਪ੍ਰਬੰਧ ਕਰਨਗੇ। ਇਹਨਾਂ ਦੀ ਕਾਲਜ ਦੀ ਪੜ੍ਹਾਈ ਦੀ ਸਾਰੀ ਜ਼ਿੰਮੇਵਾਰੀ ਪੰਡਿਤ ਵਿਸਤਾ ਪ੍ਰਸਾਦ ਨੇ ਲਈ। ਇਸ ਤਰ੍ਹਾਂ ਲੇਖਕ ਨੂੰ ਕਈ ਪਾਸਿਆਂ ਤੋਂ ਅੱਗੇ ਵਧਣ ਦੀ ਪ੍ਰੇਰਨਾ ਮਿਲਦੀ ਰਹੀ, ਮਤਲਬ ਕਿ ਸਕੂਲ ਦੇ ਹੈੱਡ ਟੀਚਰ ਤੋਂ ਵੀ, ਹੈੱਡ ਮਾਸਟਰ ਤੋਂ ਵੀ, ਪੰਡਿਤ ਸ਼ਿਵ ਦਿਆਲ ਤੋਂ ਵੀ, ਪੰਡਿਤ ਵਿਸਤਾ ਪ੍ਰਸਾਦ ਤੋਂ ਵੀ, ਠੀਕ ਹੈ। ਅਤੇ ਜਿਹੜੇ ਇੰਸਪੈਕਟਰ ਆਏ ਸੀ ਉਹਨਾਂ ਨੇ ਵੀ ਉਹਨੂੰ ਸ਼ਾਬਾਸ਼ ਦਿੱਤੀ। ਹਾਂਜੀ, ਅੱਗੇ ਹੈਗਾ ਫਿਫਥ ਕੁਐਸਚਨ, ਧੂੜ ਭਰੇ ਰਾਹ ਸਵੈ ਜੀਵਨੀ ਅੰਸ਼ ਵਿੱਚ ਪ੍ਰਿੰਸੀਪਲ ਸਾਹਿਬ ਸਿੰਘ ਦੀ ਨਿਰਮਾਣ ਹੋ ਰਹੀ ਸ਼ਖਸੀਅਤ ਦੀਆਂ ਕਿਹੜੀਆਂ ਝਲ ਝਲਕਾਂ ਮਿਲਦੀਆਂ ਨੇ, ਉਹਨਾਂ ਨੂੰ ਦੱਸਣਾ। ਹਾਂਜੀ, ਪ੍ਰਿੰਸੀਪਲ ਸਾਹਿਬ ਸਿੰਘ ਦਾ ਜੀਵਨ ਅਨੇਕਾਂ ਔਕੜਾਂ ਭਰਿਆ ਸੀ, ਮੁਸ਼ਕਲਾਂ ਭਰਿਆ ਸੀ। ਧੂੜ ਭਰੇ ਸਿਰ ਰਾਹ ਸਿਰਲੇਖ ਹੇਠੋਂ ਦਰਜ ਉਹਨਾਂ ਦੇ ਸਵੈ ਜੀਵਨੀ ਅੰਸ਼ ਦੇ ਆਧਾਰ 'ਤੇ ਉਹਨਾਂ ਦੀ ਸ਼ਖਸੀਅਤ ਦੀਆਂ ਕੁਛ ਆਪਾਂ ਨੂੰ ਨਿਵੇਕਲੀਆਂ ਯੂਨੀਕ ਝਲਕਾਂ ਮਿਲਦੀਆਂ ਨੇ। ਪ੍ਰਿੰਸੀਪਲ ਸਾਹਿਬ ਸਿੰਘ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਬਹੁਤ ਇੰਟੈਲੀਜੈਂਟ ਸੀ। ਪਹਿਲਾਂ ਉਹ ਪਿੰਡ ਦੇ ਹੀ ਮੀਆਂ ਹਯਾਤ ਸ਼ਾਹ ਕੋਲ ਪੜ੍ਹਦਾ ਸੀ। ਬਾਅਦ ਦੇ ਵਿੱਚ ਉਸਦੇ ਪਿਤਾ ਨੇ ਉਸਨੂੰ ਹਾਈਏ ਤਹਿਸੀਲ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਦਾਖਲ ਕਰਵਾਤਾ। ਪਹਿਲੀ ਜਮਾਤ ਵਿੱਚ ਜਦੋਂ ਬਾ ਬਾਂਠਾਂ ਵਾਲੇ ਸਕੂਲ ਵਿੱਚ ਕਈ ਹੋਰ ਸਕੂਲਾਂ ਦੇ ਬੱਚਿਆਂ ਨਾਲ ਇੰਸਪੈਕਟਰ ਨੇ ਇਮਤਿਹਾਨ ਲਿਆ ਤਾਂ ਲੇਖਕ ਨੇ ਇੰਸਪੈਕਟਰ ਦੇ ਕਹਿਣ 'ਤੇ ਕੜਕ ਕੇ ਤਿੰਨ ਦਾ ਪਹਾੜਾ ਸੁਣਾਇਆ, ਤਾਂ ਇਹ ਉਸਦੇ ਹੁਸ਼ਿਆਰ ਹੋਣ ਦਾ ਨਤੀਜਾ ਸੀ।
ਕਿ ਪੰਡਤ ਸ਼ਿਵ ਦਿਆਲ ਜੀ ਅਤੇ ਫਿਰ ਪੰਡਤ ਵਿਰਸਾ ਪ੍ਰਸਾਦ ਜੀ ਨੇ ਲੇਖਕ ਦੀ ਮਦਦ ਕੀਤੀ ਅਤੇ ਉਸਨੂੰ ਸੰਸਕ੍ਰਿਤ ਸਿੱਖਣ ਦੀ ਵੀ ਲਗਨ ਪੈਦਾ ਹੋਈ ਅਤੇ ਉਸਨੇ ਉਹਨਾਂ ਦਿਨਾਂ ਵਿੱਚ ਹੀ ਨਾ ਸਿਰਫ ਸੰਸਕ੍ਰਿਤ ਹੀ ਸਿੱਖੀ, ਸਗੋਂ ਤਿਮਾਹੀ ਜਿਹੜੇ ਥਰੀ ਮੰਥਲੀ ਜਿਹੜੇ ਐਗਜ਼ਾਮ ਹੋਣੇ ਸੀ, ਉਹਨਾਂ ਦੇ ਵਿੱਚ ਪਹਿਲੇ ਦਰਜਾ ਹਾਸਲ ਕੀਤਾ। ਮਿਡਲ ਸਕੂਲ ਦੇ ਇਮਤਿਹਾਨ ਵਿੱਚ ਪੂਰੀ ਡਿਵੀਜ਼ਨ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਏ, ਅਵੱਲ ਆਏ ਪਹਿਲੇ ਪਹਿਲੇ ਨੰਬਰ 'ਤੇ, ਫਸਟ ਡਿਵੀਜ਼ਨ 'ਤੇ। ਛੇ ਰੁਪਏ ਮਹੀਨਾ ਵਜ਼ੀਫਾ ਮਿਲਿਆ। ਪ੍ਰਿੰਸੀਪਲ ਸਾਹਿਬ ਸਿੰਘ ਹੁਸ਼ਿਆਰ ਹੋਣ ਦੇ ਨਾਲ ਨਾਲ ਮੌਲਿਕ ਸੂਝ-ਬੂਝ ਵੀ ਉਹਨਾਂ ਨੂੰ ਕਾਫੀ ਸੀ। ਸਕੂਲ ਵਿੱਚ ਜਦੋਂ ਪੰਡਤ ਸ਼ਿਵਦਿਆਲ ਜੀ ਨੇ ਬਲੈਕ ਬੋਰਡ 'ਤੇ ਰੇਖਾ ਗਣਿਤ ਦਾ ਇੱਕ ਪ੍ਰਸ਼ਨ ਹੱਲ ਕਰਨ ਲਈ ਕਿਹਾ, ਤਾਂ ਉਹਨਾਂ ਨੇ ਹੋਰਨਾਂ ਵਿਦਿਆਰਥੀਆਂ ਵਾਂਗ ਰੱਟਿਆ ਰਟਾਇਆ ਉੱਤਰ ਦੇਣ ਦੀ ਥਾਂ ਬੜੀ ਮੌਲਿਕਤਾ ਨਾਲ ਉਸ ਪ੍ਰਸ਼ਨ ਨੂੰ ਸਹੀ ਢੰਗ ਨਾਲ ਹੱਲ ਕਰਕੇ ਸੁਣਾਇਆ। ਤਾਂ ਪ੍ਰਿੰਸੀਪਲ ਸਾਹਿਬ ਸਿੰਘ ਨੂੰ ਗਰੀਬੀ ਕਾਰਨ ਅਨੇਕਾਂ ਦੁੱਖਾਂ ਦਾ ਸ਼ਿਕਾਰ ਹੋਣਾ ਪਿਆ। ਉਹ ਆਪਣੀ ਪੜ੍ਹਾਈ ਕਰਨ ਲਈ ਆਪਣੀ ਗਰੀਬੀ ਮੂਹਰੇ ਬੇਵੱਸ ਹੁੰਦਾ ਜਾਪਦਾ ਸੀ। ਮਤਲਬ ਕਿ ਉਹਨੂੰ ਜਿਹੜੀ ਕਿ ਅੱਗੇ ਪੜ੍ਹਨ ਦੇ ਲਈ ਭੂਆ ਦੀਆਂ ਟੂਮਾਂ ਵੀ ਉਹਨਾਂ ਨੂੰ ਗਹਿਣੇ ਰੱਖਣੀਆਂ ਪਈਆਂ, ਵੇਚਣੀਆਂ ਪਈਆਂ। ਤਾਂ ਉਹ ਗਰੀਬੀ ਨੂੰ ਦੂਰ ਕਰਨ ਲਈ ਡਾਕਖਾਨੇ ਵਿੱਚ ਨੌਕਰੀ ਕਰਦਾ, ਪਰ ਉਸਦੀ ਮਹੀਨੇ ਦੀ ਤਨਖਾਹ ਪਰਿਵਾਰ ਵੱਲੋਂ ਲਏ ਕਰਜ਼ੇ ਦੇ ਸੂਦ ਲਈ ਹੀ ਪੂਰੀ ਨਹੀਂ ਸੀ, ਭਾਵ ਕਿ ਵਿਆਜ ਲਈ। ਇਸੇ ਤਰ੍ਹਾਂ ਸਿਆਲਕੋਟ ਨੌਕਰੀ ਦਾ ਇਮਤਿਹਾਨ ਦੇਣ ਜਾਣ ਲਈ ਵੀ ਉਸ ਕੋਲ ਪੈਸੇ ਨਹੀਂ ਸੀ। ਤਾਂ ਜਦੋਂ ਉਹ ਕਾਲਜ ਦੇ ਵਿੱਚ ਪੜ੍ਹਾਈ ਕਰਨ ਗਿਆ, ਤਾਂ ਉਸ ਕੋਲ ਪਹਿਨਣ ਪਹਿਨੇ ਹੋਏ ਕੱਪੜੇ ਤੋਂ ਇਲਾਵਾ ਹੋਰ ਕੁਛ ਨਹੀਂ ਸੀ। ਤਾਂ ਪ੍ਰਿੰਸੀਪਲ ਸਾਹਿਬ ਸਿੰਘ ਸੱਚ ਕਹਿਣ ਵਿੱਚ ਸਮਰੱਥ ਹੈ। ਉਹ ਆਪਣੀ ਸੱਚਾਈ ਨੂੰ ਕਿਧਰੇ ਵੀ ਨਹੀਂ ਲੁਕਾਉਂਦਾ। ਜਦੋਂ ਉਸਦੇ ਪਿਤਾ ਨੇ ਉਸਨੂੰ ਪਸਰੂਰ ਹਾਈ ਸਕੂਲ ਵਿੱਚ ਦਾਖਲ ਕਰਾਇਆ, ਤਾਂ ਲੇਖਕ ਦੀ ਜਾਂਚੇ ਇਹ ਛਾਲ ਮੇਰੇ ਪਿਤਾ ਨੇ ਆਪਣੇ ਵਿੱਤੋਂ ਵੱਧ ਕੇ ਮਾਰੀ ਸੀ, ਭਾਵ ਕਿ ਉਹਨੂੰ ਆਪਣੀ ਚਾਦਰ ਦੇ ਨਾਲੋਂ ਵੱਧ ਪੈਰ ਪਸਾਰ ਕੇ ਉਹਨਾਂ ਨੂੰ ਪੜ੍ਹਨ ਲਈ ਪਾਇਆ ਗਿਆ ਸੀ। ਘਰ ਵਿੱਚ ਗਰੀਬੀ ਬਹੁਤ ਜ਼ਿਆਦਾ ਸੀ ਅਤੇ ਉਹ ਨੀ ਨਿਝੱਕ ਹੋ ਕੇ ਆਪਣੀ ਮਾੜੀ ਆਰਥਿਕ ਹਾਲਤ ਕਾਰਨ ਸਿਆਲਕੋਟ ਤੱਕ ਪੈਦਲ ਜਾਣ ਦੀ ਗਾਥਾ ਨੂੰ ਵੀ ਬਿਆਨ ਕਰਦੇ ਹੋਏ ਲਿਖਦੇ ਨੇ ਕਿ ਮੈਨੂੰ ਅੱਜ ਸਮਝ ਆਈ ਹੈ ਕਿ ਅਸੀਂ ਗਰੀਬ ਅਸੀਂ ਗਰੀਬ ਹਾਂ। ਮੈਨੂੰ ਅੱਜ ਪਤਾ ਲੱਗਿਆ ਕਿ ਗਰੀਬ ਗਰੀਬ ਕਿਵੇਂ ਕਲੀਆਂ ਗਲੀਆਂ ਦੇ ਕੱਖਾਂ ਵਾਂਗ ਰੁਲਦੇ ਨੇ, ਮਤਲਬ ਕਿ ਗਰੀਬ ਕਿਵੇਂ ਗਲੀਆਂ ਦੇ ਕੱਖਾਂ ਦੀ ਤਰ੍ਹਾਂ ਰੁਲਦੇ ਨੇ। ਉਹ ਕਾਲਜ ਦਾਖਲ ਹੋਣਾ ਚਾਹੁੰਦਾ ਸੀ, ਪਰ ਉਸਨੂੰ ਅਹਿਸਾਸ ਸੀ ਕਿ ਪੱਲੇ ਨਾ ਧੇਲਾ ਅਤੇ ਕਰਦੀ ਮੇਲਾ ਮੇਲਾ। ਪ੍ਰਿੰਸੀਪਲ ਸਾਹਿਬ ਸਿੰਘ ਇੱਕ ਭਾਵੁਕ ਪ੍ਰਵਿਰਤੀ ਦਾ ਇਨਸਾਨ ਸੀ। ਉਹ ਕਾਲਜ ਦੀ ਪੜ੍ਹਾਈ ਲਈ ਅਤੀ ਭਾਵੁਕ ਸੀ ਅਤੇ ਇਸੇ ਤਰ੍ਹਾਂ ਉਹ ਆਪਣੀ ਭਾਵੁਕ ਪ੍ਰਵਿਰਤੀ ਦੇ ਕਾਰਨ ਹੀ ਕਾਲਜ ਜਾਣ ਲੱਗਿਆ ਅਤੇ ਆਪਣੇ ਹੋਰ ਪਰਿਵਾਰ ਜਨਾਂ ਵਾਂਗ ਖੁਦ ਵੀ ਰੋਣ ਲੱਗ ਪਿਆ ਸੀ ਅਤੇ ਉਹ ਸਮਝਦਾ ਸੀ ਜੇਕਰ ਉਹ ਆਪਣੇ ਮਕਸਦ ਵਿੱਚ ਕਾਮਯਾਬ ਨਾ ਹੋਇਆ, ਉਸਨੂੰ ਪੜ੍ਹਨ ਵਿੱਚ ਘਰ ਵਿੱਚ ਵੜਨ ਦਾ ਵਾਸਤਵਿਕ ਕੋਈ ਹੱਕ ਨਹੀਂ ਰਹੇਗਾ। ਪ੍ਰਿੰਸੀਪਲ ਸਾਹਿਬ ਸਿੰਘ ਆਪਣੀ ਸਿਹਤ ਦਾ ਖਿਆਲ ਰੱਖਣ ਵਾਲਾ ਵਿਅਕਤੀ ਸੀ। ਇੱਕ ਵਾਰ ਪੰਡਤ ਸ਼ਿਵ ਦਿਆਲ ਨੇ ਉਸਨੂੰ ਕਿਹਾ ਕਿ ਉਸਦੇ ਪਿਤਾ ਡਾਂਗਿਆਂ ਨਾਲ ਵਤਾਓ ਲਾਇਆ ਕਰਨਗੇ। ਇਸ ਤੋਂ ਬਾਅਦ ਉਸਨੇ ਖੂਬ ਵਰਜਿਸ਼ ਕਰਨੀ ਸ਼ੁਰੂ ਕਰ ਦਿੱਤੀ, ਜਿਸ ਨਾਲ ਉਹਦੀ ਸਿਹਤ ਵਿੱਚ ਵੀ ਕਾਫੀ ਨਿਖਾਰ ਆਇਆ। ਇਸ ਤਰ੍ਹਾਂ ਆਪਾਂ ਕਹਿ ਸਕਦੇ ਪ੍ਰਿੰਸੀਪਲ ਸਾਹਿਬ ਸਿੰਘ ਦਾ ਕਿਰਦਾਰ ਉਹਦੀ ਜਵਾਨੀ ਦੇ ਦਿਨਾਂ ਤੱਕ ਕਾਫੀ ਸੰਘਰਸ਼ਪੂਰਨ ਰਿਹਾ। ਇਸ ਸੰਘਰਸ਼ ਨੇ ਉਸਨੂੰ ਆਪਣੀ ਮੰਜ਼ਿਲ ਦੇ ਵਧੇਰੇ ਨਜ਼ਦੀਕ ਲੈ ਕੇ ਆਂਦਾ। Thanks.